ਆ ਮੇਰਾ ਵੀਰ, ਆ ਸਾਡੇ ਗੋਲ ਗੱਪੇ
ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਤੇ ਅੱਜ ਬਈ ਆਪਾਂ ਪਿੰਡ ਸੇਢੇ ਵਾਲੇ ਆਏ ਆ ਬੱਕਰੀਆਂ ਦੀ ਮੰਡੀ ਤੇ, ਤੇ ਆ ਬਾਪੂ ਮੰਡੀ ਲਵਾਉਂਦੇ ਆ ਇੱਥੇ। ਤੇ ਕਿੱਥੇ ਪੈਂਦਾ ਜੀ ਪਿੰਡ?
ਪਿੰਡ ਆਪਣਾ ਸੇਢਾ ਸਿੰਘ ਵਾਲਾ ਜੀ।
ਹਾਂਜੀ।
ਜ਼ਿਲ੍ਹਾ ਫਰੀਦਕੋਟ, ਨਜ਼ਦੀਕ ਬਾਜਾਖਾਨਾ ਤਿੰਨ ਕਿਲੋਮੀਟਰ, ਜੈਤੋ ਤੋਂ ਛੇ ਕਿਲੋਮੀਟਰ, ਬਰਗਾੜੀ ਤੋਂ ਵੀ ਛੇ ਕਿਲੋਮੀਟਰ ਗੋਨਿਆਂ ਤੋਂ ਸਤਾਰਾਂ ਕਿਲੋਮੀਟਰ।
ਜੀ, ਠੀਕ ਹੈ ਜੀ।
ਸੈਂਟਰ 'ਚ ਪਿੰਡ ਪੈਂਦਾ ਹੈ।
ਹਾਂਜੀ।
ਲੰਗਰ ਪਾਣੀ ਦੇ ਫੁੱਲ ਪ੍ਰਬੰਧ ਆ, ਛਾਂ ਦਾ ਤੁਸੀਂ ਦੇਖੀ ਜਾਂਦੇ ਹੋ। ਬਾਕੀ ਅਸੀਂ ਤਿੰਨ ਵਜੇ ਬੋਲੀ ਕਰਵਾਉਣੇ ਹੁੰਦੇ ਆ ਮਾਲ ਦੀ।
ਤੇ ਕਿਹੜੇ ਵਾਰ ਲੱਗਦੀ ਹੈ ਜੀ?
ਹਰ ਬੁੱਧਵਾਰ ਜੀ।
ਠੀਕ ਹੈ ਜੀ, ਹਰ ਬੁੱਧਵਾਰ ਲੱਗਦੀ ਹੈ ਜੀ ਮੰਡੀ ਤੇ।
ਹਾਂ।
ਤੇ ਵਪਾਰੀ ਪੂਰੀ ਆਉਂਦੇ ਆ ਜੀ?
ਵਪਾਰੀ ਵਾਧੂ ਜੀ, ਵਪਾਰ ਵਾਧੂ।
ਠੀਕ।
ਵਧੀਆ ਮਾਲ ਵਿਕਦਾ, ਵਧੀਆ ਰੇਟ ਮਿਲਦਾ ਇੱਥੇ, ਕੋਈ ਧੋਖਾ ਨਹੀਂ, ਕੋਈ ਬੇਈਮਾਨੀ ਨਹੀਂ, ਕੋਈ ਦਲਾਲੀ ਨਹੀਂ ਚੱਲਦੀ ਇੱਥੇ।
ਠੀਕ ਹੈ ਜੀ। ਤੇ ਬਾਪੂ ਹੋਣੀ ਵਧੀਆ ਸੌਦੇ ਕਰਾਉਂਦੇ ਆ ਬਈ, ਤੇ ਆਪਾਂ ਤੁਰ ਫਿਰ ਕੇ ਦਿਖਾਉਣੇ ਆ ਤੁਹਾਨੂੰ, ਬੱਕਰੇ ਦਿਖਾਉਣੇ ਆ। ਤੇ ਆ ਬਈ ਸੌਦਾ ਹੁੰਦਾ, ਦਿਖਾਉਣੇ ਆ ਆਪਾਂ ਤੁਹਾਨੂੰ।
ਪਰਚੀ ਦਾ ਪਰਚੀ ਕਰਾ ਦੀ, ਪਰਚੀ ਕਰਾ ਦੇ ਨਾ ਕਰ।
ਕਰਾ ਦੀ ਫਿਰ ਕੀ ਹੁੰਦਾਗਾ?
ਪਰਚੀ ਪਰਚੀ ਆਪੋ ਦੀ ਹੋਈ ਆ।
ਉਹ ਸੌ ਦੀ ਕਿੱਡੀ ਕਬੱਡੀ ਗੱਲ ਉਹਨੇ ਛੋੜ ਦੀ ਛੋੜ ਦੀ ਗੱਲ ਕਰਦੇ, ਛੋੜ
ਬੰਦਾ ਖੜਾ। ਛੋੜ ਨੂੰ ਇੱਕ ਮਿੰਟ ਮੇਰੀ ਗੱਲ ਸੁਣ ਲੈ, ਛੋੜ ਨੂੰ ਸਾਢੇ ਦਸ ਤੋਂ ਤੈਨੂੰ ਸਾਢੇ ਸੱਤ ਦੀ ਦੇ ਦੀ ਛੋੜ, ਇੱਥੇ ਉੱਤੇ ਕੀ ਰਹਿ ਗਈ ਵਿੱਚ?
ਲੱਗ ਚਾਰ ਲਿਖਾਈ ਆਪੋ ਆਪਣੀ ਆਪਣੀ।
ਥੋੜੀ ਲੈਣੀ ਕਹਿੰਦੀ ਦਿਖਾਈ ਤਾਂ।
ਕਿੰਨੇ ਕਿੰਨੇ ਦਾ ਕੇਵਲ ਇਹ? ਕਿਹੜੇ ਪਿੰਡ ਤੋਂ ਆਏ ਬਾਈ ਆਪਾਂ? ਇਹ ਬਾਈ ਨਿਆਮੀ ਵਾਲੇ ਤੋਂ ਆਏ ਬਾਈ, ਆ ਕੋਠੇ ਤੋਂ ਹੁੰਦੇ ਆਪਣੇ ਕੋਲ, ਬਹੁਤ ਹੀ ਜ਼ਿਆਦਾ ਮਾਲ ਖਰੀਦਦੇ ਆ ਬਾਈ ਇਹ। ਤੇ ਆ ਪਚੱਤਰ ਸੌ ਦਾ ਹੋਇਆ ਬਾਈ ਸੌਦਾ, ਲਿਖਾਈ ਆਪੋ ਆਪਣੀ ਆ।
ਠੀਕ ਹੈ ਜੀ। ਤੇ ਆਪਾਂ ਤੁਰ ਫਿਰ ਕੇ ਦੇਖਦੇ ਆਂ ਬਈ, ਹੋਰ ਸੌਦੇ ਹੁੰਦੇ, ਗੱਲਬਾਤ ਕਰਦੇ ਆਂ। ਬਾਈ ਲਿਖਦੇ ਆ ਜਾਨਵਰ ਆਏ, ਤੇ ਆਪਾਂ ਗੱਲਬਾਤ ਕਰਦੇ ਆਂ। ਬਾਈ ਨਗ ਲੈ ਕੇ ਆਏ ਸੀ। ਕਿਹੜਾ ਪਿੰਡ ਆ ਬਾਈ ਆਪਣਾ?
ਆਪਣਾ ਮੰਦਰ ਰੋਡ ਬੰਦਾ ਬਾਈ।
ਠੀਕ ਬਈ, ਤੇ ਕਿੰਨੇ ਨਗ ਲੈ ਕੇ ਆਏ ਸੀ ਬਾਈ?
ਮੈਂ ਪੰਜ ਲੈ ਕੇ ਆਇਆ ਸੀ ਬਾਈ।
ਠੀਕ ਹੈ, ਤੇ ਕਿੰਨੇ ਵਗ ਗਏ ਬਾਈ?
ਤਿੰਨ ਵਗ ਗਏ ਬਾਈ।
ਠੀਕ ਆ, ਤਿੰਨ ਵਗ ਗਏ ਤਾਂ। ਤੇ ਪੂਰਾ ਪ੍ਰਬੰਧ ਆ ਬਾਈ ਮੰਡੀ?
ਬੜਾ ਵਧੀਆ ਲੰਗਰ ਬਈ, ਚੌਵੀ ਘੰਟੇ ਕਰੋ ਮਰਜੀ ਸਕੋ, ਚਾਹ ਕਰੋ ਮਰਜੀ ਪੀਓ, ਠੀਕ ਆ। ਜੇ ਕੋਈ ਬੰਦਾ ਬਿਮਾਰ ਸਮਾਰ ਆ, ਗਰਮੀ ਗਰਮੀਆਂ ਦੀ ਆ, ਅੰਦਰ ਏਸੀ ਚੱਲੀ ਜਾਂਦਾ।
ਠੀਕ ਹੈ ਬਾਈ।
ਉੱਥੇ, ਠੀਕ ਆ। ਜੇ ਕੋਈ ਦਵਾਈ ਲੈਣੀ ਆ, ਡਾਕਟਰ ਦਾ ਪ੍ਰਬੰਧ ਵੀ ਹੈਗਾ, ਦਵਾਈ ਵੀ ਨਾਲ ਹੀ ਡਾਕਟਰ ਆ।
ਤੇ ਆਏ ਬੁੱਧਵਾਰ ਹੀ ਆਉਣੇ ਆ ਜੀ?
ਆਏ ਬੁੱਧਵਾਰੀ ਵੀ ਆਪਾਂ ਇੱਥੇ ਆਉਣਾ ਹੈ।
ਬਹੁਤ ਵਧੀਆ ਬਾਈ।
ਬਹੁਤ ਵਧੀਆ ਪ੍ਰਬੰਧ ਆ।
ਬਹੁਤ ਇਕੱਠ ਆ, ਬਹੁਤ ਮਾਲ ਵਿਕਦਾ ਬਾਈ।
ਫੁੱਲ ਮਾਲ ਲੱਗਦਾ, ਸਾਹ ਸੱਪਾ ਪੂਰਾ ਬਾਈ।
ਛਾਂ ਦਾ ਪ੍ਰਬੰਧ
ਐਸੀ ਲੱਗਿਆ ਹੋਇਆ ਨਹੀਂ ਇੱਥੇ ਯਾਰ, ਛਾਂ ਪੂਰੀ ਫੁੱਲ ਆ।
ਠੀਕ ਹੈ, ਮਤਲਬ ਵੀ ਧੁੱਪ ਧੁੱਪ ਵਾਲਾ ਪ੍ਰਬੰਧ ਹੈ ਨਹੀਂ ਵੀ, ਪੂਰਾ ਵੀ ਵਧੀਆ ਸੇਵਾ ਪਾਣੀ ਕਰਦੇ ਆ।
ਆ ਵੇ ਬਾਈ, ਪਾਣੀ ਨੂੰ ਕੱਸੀ ਨੂੰ
ਸੇਵਾ ਪਾਣੀ ਵਧੀਆ ਕਰਦੇ ਬਈ, ਕਦੋਂ ਮਰਜ਼ੀ ਰੋਟੀ ਖਾ ਲਾ, ਠੀਕ ਹੈ, ਕਦੋਂ ਮਰਜ਼ੀ ਚਾਹ ਪੀ ਲੈ। ਜੇ ਰੋਟੀ ਪਾਣੀ ਘਟ ਗਿਆ, ਘਰੋਂ ਲਿਆ ਕੇ ਦੇਣਗੇ ਪਕਾ ਕੇ ਮੌਕੇ ਦੇ ਨਾਲ ਹੀ। ਗਾਹਕ ਜ਼ਿਆਦੇ ਆ ਗਿਆ ਜੇ, ਘਰੋਂ ਲਿਆ ਕੇ ਰੋਟੀ ਨਾਲ ਦੀ ਨਾਲ ਹੀ ਦੇਣਗੇ।
ਠੀਕ।
ਐ ਨਹੀਂ ਬੰਦਾ ਭੁੱਖਾ ਮਰ ਜੂਗਾ।
ਹਾਂਜੀ ਹਾਂਜੀ।
ਠੀਕ ਹੈ ਨਾ?
ਤਿੰਨ ਲਿਆ ਸੀ ਨਗ ਮੈਂ, ਦੋ ਵਿਕ ਗਏ।
ਠੀਕ। ਦੋ ਵਗ ਗਏ। ਉਹ ਬਾਈ ਵੀ ਤਿੰਨ ਜਾਨਵਰ ਲਿਆਏ ਸੀ ਤੇ ਦੋ ਵਗ ਗਏ ਆ ਬਾਈ ਦੇ। ਤੇ ਆਪਾਂ ਹੋਰ ਦਿਖਾਵਾਂਗੇ ਤੁਹਾਨੂੰ, ਦੋ ਵਜੇ ਬੋਲੀ ਲੱਗੂਗੀ।
ਬਹੁਤ ਚੰਗੀ ਮੰਡੀ ਆ ਬਈ, ਆਇਆ ਕਰੋ ਸਾਰੇ ਜਾਣੇ, ਠੀਕ ਹੈ, ਬਹੁਤ ਵਧੀਆ ਮੰਡੀ ਆ।
ਤੁੰਗ ਤੰਗ ਵਾਲੀ ਤਾਂ ਹੁਣ ਫੇਲ ਹੋ ਗਈਆਂ, ਵੇਖੋ ਮੰਡੀ ਦਾ ਪੂਰਾ ਪੂਰੀ ਭਰਦੀ ਆ ਮੰਡੀ।
ਮੰਡੀ ਦਾ ਹਜੇ ਭਰੀ ਨਹੀਂ ਬਾਈ, ਹੌਲੀ ਹੌਲੀ ਭਰੂਗੀ। ਆਪਾਂ ਪਹਿਲਾਂ ਆ ਗਏ ਟਾਈਮ ਤੋਂ। ਤੇ ਦਿਖਾਵਾਂਗੇ ਆਪਾਂ ਤੁਹਾਨੂੰ ਬਾਕੀ ਜਾਨਵਰ ਵੀ ਹੋਰ ਤੁਰ ਫਿਰ ਕੇ। ਦੋ ਉਧਰ ਵੀ ਆਪਾਂ ਤੁਹਾਨੂੰ ਜਾਨਵਰ ਦਿਖਾਤੇ ਆ, ਤੇ ਇੱਧਰ ਵੀ ਦਿਖਾਉਣੇ ਆ। ਦੋ ਬਰੀਡਰ ਬੱਕਰੇ ਹੋਰ ਖੜੇ ਆ, ਆਹ ਖੜਾ ਤੇ ਇੱਕ ਆ ਬਈ ਇੱਧਰ ਖੜਾਗਾ।
ਆਇਆ ਮੰਗਰੀ ਇੱਕ ਆ ਖੜਾ ਬਈ, ਤੇ ਉਧਰ ਪੱਠ ਖੜੀ ਆ, ਬਹੁਤ ਚੰਗੀ ਬੱਕਰੀ ਆ, ਦਿਖਾਉਣੇ ਆਪਾਂ। ਬਹੁਤ ਸੁਨੱਖੀ ਪੱਠ ਆ ਬਾਈ ਦੀ। ਤੇ ਕਿੱਥੋਂ ਆਏ ਜੀ ਆਪਾਂ?
ਕਾਂਗੜ ਤੋਂ ਆਏ।
ਕਾਂਗੜ ਤੋਂ ਆਏ। ਤੇ ਕਿੰਨੇ ਪੈਸੇ ਮੰਗਦੇ ਜੀ ਇਹਦੇ?
ਇਹ ਅਠਾਰਾਂ ਹਜ਼ਾਰ ਹੈ।
ਅਠਾਰਾਂ ਹਜ਼ਾਰ ਮੰਗਦੇ ਜੀ, ਠੀਕ ਆ। ਤੇ ਹੋਰ ਵੀ ਨਗ ਲਿਆਂਦੇ ਜੀ?
ਹਾਂ ਹੈਗੇ ਜੀ, ਹੋਰ ਚਾਰ ਪੰਜ।
ਠੀਕ ਆ ਜੀ, ਉੱਥੇ ਵੀ ਬੈਠੇ ਆ। ਤੇ ਆਹ ਕੀ ਹੈ ਜੀ ਇੱਧਰ ਅੰਦਰ?
ਇਹ ਪੱਠ ਹੈ।
ਕਰਨੀ ਹੈ ਜੀ? ਹੋ ਗਈ। ਇਹ ਕਿੰਨੇ ਦਾ ਸੌਦਾ ਵੱਜਿਆ?
ਇਹ ਅੱਠ ਹਜ਼ਾਰ ਦਾ।
ਠੀਕ ਹੈ ਜੀ, ਅੱਠ ਹਜ਼ਾਰ ਦਾ ਹੋਇਆ। ਠੀਕ ਹੈ। ਤੇ ਸੌਦੇ ਸੁਦੇ ਕਿਵੇਂ ਸਹੀ ਹੁੰਦੇ ਆ?
ਸੌਦੇ ਬਹੁਤ ਵਧੀਆ ਹੁੰਦੇ।
ਠੀਕ ਹੈ ਜੀ। ਆਏ ਮੰਡੀ ਤੇ ਹੀ ਆਉਣੀ ਹੈ?
ਆਈ ਮੰਡੀ ਆਈ।
ਠੀਕ ਹੈ ਜੀ। ਤੇ ਆ ਕਰਦੇ ਆ ਆਪਾਂ ਤੁਰ ਫਿਰ ਹੋਰ ਦਿਖਾਉਣੇ ਆ ਤੁਹਾਨੂੰ ਜਾਨਵਰ। ਤੇ ਆ ਬਈ ਬੱਕਰੀਆਂ ਆ ਰਹੇ ਆ, ਹੌਲੀ ਹੌਲੀ ਜਾਨਵਰ ਆ ਰਹੇ ਆ ਸਾਰੇ, ਆਪਾਂ ਦਿਖਾਵਾਂਗੇ ਤੁਹਾਨੂੰ। ਛੱਬੀ ਜਾਂ ਚਾਰ ਨਾਲ ਹੋਇਆ।
ਛੱਬੀ ਕਿੰਨੀਆਂ ਲਾਗ ਨੇ?
ਆ ਚਾਰ।
ਚਾਰ
ਦੋ ਆ ਖੜਾ ਇੱਧਰ।
ਹਾਂ ਠੀਕ ਆ, ਤਿੰਨ ਹੋਣਾ।
ਉਹ ਕਿੰਨੇ ਮੰਗੇ ਬਾਬੇ?
ਚਾਰ ਲੱਖ ਛੱਬੀ ਦੇ ਹੋ ਗਿਆ ਚਾਰੇ, ਇੱਕ ਦੋ ਤਿੰਨ ਤੇ ਚਾਰ।
ਤੂੰ ਪਾਉ ਕੀ
ਛੇ ਲਾਇਆ ਪਹਿਲਾਂ, ਸਾਢੇ ਛੇ ਲਾਇਆ, ਸੱਤ ਲਾ ਲਾਇਆ। ਬੱਕਰਾ ਵੇਖ ਲਓ ਪਹਿਲਾਂ।
ਆਹੋ, ਇਹ ਗਰੀਬ ਬੰਦੇ ਨੂੰ ਮਾਰਨਾ ਨਹੀਂ।
ਕਹਿੰਦਾ ਉਹਨੇ ਦਾ ਹੀ ਹੈ ਨਹੀਂ ਬੱਕਰਾ।
ਹੈ
ਜਿੰਨਾ ਇਹ ਕਹਿੰਦਾ ਉਹਨੇ ਦਾ ਵੀ ਹੈ ਨਹੀਂ, ਜਿੰਨੇ ਦਾ ਤੂੰ ਕਹਿੰਦਾ ਉਹਨੇ ਦਾ ਵੀ ਹੈ ਨਹੀਂ।
ਉਹਨੇ ਦਾ ਕਿਉਂ ਨਹੀਂ ਬਈ? ਸਾਢੇ ਸੱਤ ਸਾਡੇ ਕਹਿੰਦੇ ਕਹਿੰਦਾ ਹੈਗਾ ਨਾ।
ਖਾਨ ਸਾਹਿਬ ਛੱਡ ਕੇ ਦੱਸੀ ਕਰਾ ਕਰੀ।
ਤੂੰ ਦੱਸ ਦੇ।
ਮੈਂ ਦੱਸ ਹੀ ਦਾ, ਫਿਰ ਮੈਂ ਤਾਂ ਕਾਗਜ਼ ਫੜਾ ਹੀ ਦੇਣਾ ਖੋਲ ਕੇ। ਦੱਸੀ ਕਰਾਂ। ਤੂੰ ਕਹੂ ਕੀ ਕਿਹਾ?
ਮੈਂ ਤਾਂ ਐਂਡ ਸੱਤ ਗਿਆ ਇਹਨੂੰ। ਕਹਿੰਦਾ ਚੀਜ਼ ਪੁੱਠ ਵੇਖ।
ਆ ਫੜੀ ਕਰੀ, ਮੰਨਣਾ ਨਾ ਮੰਨਣਾ, ਪਚੱਤਰ ਸੌ ਰੁਪਏ ਲਿਖਾਈ ਤੂੰ ਕਰਾ ਦੇ, ਨਿਬੇੜ ਦੇ ਕੰਮ ਬਸ। ਕੀ ਕਸਰ ਹੁਣ? ਮੰਨ ਜਾ, ਪਚੱਤਰ ਸੌ ਦਾ ਸੌ ਤਾਂ ਤੈਨੂੰ ਪੈਣਾ ਹੀ ਹੈ।
ਲਿਖਾਈ ਦਾ ਮੇਰੀ ਗੱਲ ਸੁਣ, ਜਦੋਂ ਆਉਂਦੇ ਚਾਹ ਪਾਣੀ ਪੀਂਦੇ ਆ ਤੇ ਲਿਖਾਈ ਥੋੜਾ ਮਹਿੰਗਾ ਕੋਈ ਹੋਣ ਨਹੀਂ ਲੱਗਣਾ।
ਕਮੀ ਰੱਖ, ਫੜ ਜਾ, ਮੈਂ ਤੈਨੂੰ ਬਾਹਲਾ ਨਹੀਂ ਮਾਰਦਾ, ਇੰਨਾ ਨਹੀਂ ਮਾਰਦਾ। ਆਪਣੀ ਆਪੋ ਆਪਣੀ।
ਨਹੀਂ ਨਹੀਂ, ਪਰਚੀ
ਉਹ ਮੈਨੂੰ ਸੌ ਨਾ ਦਿਓ, ਆਪੋ ਆਪਣੀ।
ਉਹ ਚੱਲ ਬਾਪੂ ਹੁਣ।
ਆਪੋ ਆਪਣੀ ਫੜ ਲੈ ਬਸ।
ਚੱਲ ਠੀਕ ਆ, ਠੀਕ ਆ, ਠੀਕ ਆ।
ਉਹ ਸਹੀ ਆ ਬਾਈ, ਮੇਰੀ ਕਿਰਪਾ ਸੌਦਾ ਨਹੀਂ ਮੈਂ ਕਦੇ ਕੱਚਾ ਰਹਿਣ ਦਿੱਤਾ। ਚੱਕ ਬਈ।
ਬਾਈ ਨੇ ਕਹਿਤਾ ਫਰਾਂ।
ਪਚੱਤਰ ਸੌ ਦਾ ਲਿਖਾਈ ਕਰਾਓ ਆਪਣੀ ਬੜਿਓ।
ਜਿਵੇਂ ਮੰਡੀ ਭਰ ਚੁੱਕੀ ਆ ਪੂਰੀ, ਤੇ ਕੁੱਕੜ ਕਾਕੜ ਵੀ ਆਏ ਆ ਤੇ ਬੱਕਰੀਆਂ ਵੀ ਵਿਕ ਰਹੇ ਆ, ਸੌਦੇ ਵੀ ਹੋ ਰਹੇ ਆ।
ਕੰਨ ਫੜਿਆ ਕਰਕੇ
ਲਿਖਾਈ ਮੇਰੀ ਦੋ ਸੌ ਦੋ ਸੌ ਤਿੰਨ ਸੌ ਨਾ ਦੇ, ਜ਼ਮੀਂਦਾਰ ਬੰਦਾ ਨਹੀਂ ਦੇਣਾ ਯਾਰ।
ਗੱਲ ਸੁਣ ਲੈ ਹੁਣ, ਇੱਕ ਮਿੰਟ ਗੱਲ ਸੁਣਦਾ ਰਹੋ ਜੀ, ਸੌ ਦੋ ਸੌ ਹੋ ਵੀ ਜਾਂਦਾ।
ਓ ਯਾਰ ਸੌ
ਦੋ ਮੇਰੀ ਗੱਲ ਤਾਂ ਸੁਣ ਲੈ, ਦੋ ਸੌ ਲਿਖਾਈ ਵੀ ਮੇਰੀ ਆ, ਸੌ ਤੇ ਸਾਢੇ ਚੌਦਾਂ ਚ ਹੀ ਪੈਂਦਾ। ਸੌ ਦੋ ਸੌ ਨਹੀਂ ਨਹੀਂ ਮੈਂ ਨਹੀਂ ਕਮਾਉਣਾ।
ਉਹ ਕੁਛ ਨਹੀਂ, ਮੁੰਡਾ ਨਹੀਂ ਮੰਨਦਾ।
ਤੈਨੂੰ ਯਾਰ ਪੰਦਰਾਂ ਲੱਗਾ ਜੇ ਤੈਨੂੰ ਕਹਿ ਤਾ ਤੈਨੂੰ ਮੈਂ ਤਾਂ ਲਿਹਾਜ਼ ਵਾਲਾ ਕਰਕੇ ਮੈਂ ਤੈਨੂੰ ਪੰਜ ਸੌ ਰੁਪਇਆ ਘਟਾਈ ਜਾਣਾ। ਪੁੱਛ ਲਓ ਕਪਤਾਨ ਇੱਥੇ ਬੰਦਾ ਆ ਬਾਈ ਦੇ ਨਾਲ ਲਵਾਈ ਜਾ।
ਚੱਲ ਆ ਕੰਨੀ ਉਤਲੇ ਕਰ।
ਯਾਰ ਲਿਖਾਈ ਕਰਵਾ ਦੇ ਬਸ ਸੌ ਰੁਪਏ।
ਨਾ ਨਾ, ਲਿਖਾਈ ਆਪੋ ਆਪਣੀ ਹੋ ਨਾ।
ਨਹੀਂ ਲਿਖਾਈ ਹੁਣ ਮੈਂ ਤੇਰੀ
ਯਾਰ, ਲਿਖਾਈ ਆਪੋ ਆਪਣੀ ਹੋ ਗਈ, ਮੁੰਡਾ ਲੜੀ ਜਾਂਦਾ। ਉਹ ਨਹੀਂ ਯਾਰ, ਲਿਖਾਈ ਆਪੋ ਆਪਣੀ ਹੋ ਗਈ।
ਵੀ ਕਰੇਂਗਾ ਜੀ।
ਛੋੜ ਛਾੜ ਕੇ ਮੇਰੀ ਮਰਜ਼ੀ ਕਰਾਂ ਨਾ ਕਰਾਂ।
ਮੇਰੀ ਪੰਚਾਇਤ ਹੈ, ਤੁਹਾਡੀਆਂ ਦੁਆਵਾਂ ਮੰਗਣੀਆਂ ਨੇ, ਤੁਹਾਡੀ ਮਾਂ ਤੋਂ ਆਪੇ ਸੌਦਾ ਕਰ ਦਿਓ, ਮੈਂ ਨਹੀਂ ਕਰਨੀ, ਆਪੇ ਸੌਦਾ ਕਰ ਦਿਓ। ਫਿਰ ਉਹਦਾ ਮਾਲ ਮੇਰੇ ਧੀਆਂ ਪੁੱਜਦੇ, ਮੈਂ ਤੁਹਾਡੀਆਂ ਦੁਆਵਾਂ ਕਰਨੀ, ਮਾਰਾ ਪੰਜਾਬ ਦੇ।
ਦੋ ਹਜ਼ਾਰ, ਦੋ ਹਜ਼ਾਰ।
ਪੱਚੀ ਸੌ।
ਦੋ ਹਜ਼ਾਰ ਦਾ ਮੱਲੂ ਫੜ। ਬਾਬਾ ਠੀਕ ਆ, ਪੱਚੀ ਸੌ ਫੜ, ਦੋ ਹਜ਼ਾਰ।
ਪੱਚੀ
ਸਹੀ ਬਾਬਾ, ਗਲਤ ਨਹੀਂ ਕਿਹਾ ਮੈਂ।
ਇੱਕ ਬਣਾ ਯਾਰ ਬਾਬਾ, ਪੱਚੀ ਸੌ।
ਪੱਚੀ ਸੌ ਫੜਾ।
ਆ ਸੰਗਲੀ ਦੇ ਦੀ ਮੈਂ ਸੰਗਲੀ ਲੈ ਲਓ। ਮੇਰੇ
ਨਹੀਂ ਜਾਣਾ ਬੜੀ ਦੂਰ।
ਸੰਗਲੀ ਦਾ ਮੁੱਲ ਆ ਬਾਬਾ।
ਨਾ, ਸੰਗਲੀ ਦੇ ਬਾਬੇ ਨੂੰ।
ਮੇਰੇ ਗੋਲ ਗੱਪਾ ਉਹਦੇ ਫਿਰ ਰੱਸੀ ਦੇ।
ਚੱਲ ਲੈ ਬਾਬਾ, ਲੈ ਬਾਬਾ ਜੀ।
ਉਹਦੇ ਰੱਸੀ ਬਾਰੇ ਫਿਰ ਬਾਬਾ।
ਰੱਸੀ ਨਾ ਉਹਦੀ ਜਾ, ਰੱਸੀ ਰੱਸੀ ਜਾ।
ਉਹ ਰੱਸੀ ਲਿਆ ਦੇ।
ਰੱਸੀ ਆ ਗਈ ਬਸ।
ਆ ਬਈ ਬਾਬਿਆਂ ਦੇ ਬੱਕਰਾ
ਬਾਬਾ ਜੀ ਪੈਸੇ ਤੋਂ।
ਆ ਸੀ ਬੱਕਰਾ ਬਈ।
ਹਾਂ, ਮੈਨੂੰ ਫੜਾ। ਖੁਸ਼ ਹੋ ਗਿਆ?
ਖੁਸ਼ ਹੋਏ, ਖੁਸ਼।
ਹੈ, ਮੈਨੂੰ ਛੂਟ ਕਰ ਦੇ।
ਛੋੜ ਕਰਦਾ, ਕੋਈ ਗੱਲ ਨਹੀਂ।
ਨਹੀਂ, ਵੀਡੀਓ ਚ ਕਰ ਦੇਣਾ, ਪਤਾ ਲੱਗੇ ਸਾਰੀ ਬਾਬਾ ਲੱਗ।
ਕੋਈ ਨੀ, ਛੋੜ
ਨਹੀਂ ਕਰਦੇ, ਨਹੀਂ ਕਰਦੇ, ਨਹੀਂ ਕਰਦੇ। ਹਾਂ, ਮੈਨੂੰ ਫੋਲੋ ਕਰਿਆ ਜੇ ਮੇਰਾ ਲਿਓ। ਹਾਂ, ਆਹ ਬੱਕਰੀ ਲਈ ਮੈਂ ਆ ਮੇਰੀ ਛੰਨੋ ਮੰਨੋ ਹੈ ਮੇਰਾ ਕੋਟ ਕਪੂਰਾ।
ਬਾਬਾ। ਹਾਂ, ਸਥਾਨ ਵੀ ਹੈਗਾ।
ਹਾਂ, ਜੰਮੂ ਵੀ ਹੈਗਾ ਮੇਰਾ ਡੇਰਾ। ਮੈਂ ਚੇਲਾ ਮਾਈ ਆਸ਼ੂ ਦੀ ਕਦੂਏਲੇ ਦੀ।
ਬੀਬੀ ਇਕੱਤੀ ਵਾਲਿਆਂ ਨੂੰ ਬਾਈ ਫੋਲੋ ਕਰਕੇ ਰੱਖੋ ਤੇ ਇੱਥੇ ਆਓ, ਬਹੁਤ ਵਧੀਆ ਰੌਣਕ ਮੇਲਾ, ਰੋਟੀ ਪਾਣੀ ਸਾਰਾ ਕੁਝ ਮਿਲਦਾ ਸਾਰੇ ਵੀਰ ਭਰਾਵਾਂ ਨੂੰ।
ਇੱਥੇ ਮੰਡੀ ਸਾਰੀ ਸਹੂਲਤ ਹੈਗੀ ਏ, ਐ ਬਹੁਤ ਮੌਜਾਂ ਨੇ, ਕਿਸੇ ਚੀਜ਼ ਦੀ ਕਮੀ ਨਹੀਂ।
ਦੋ ਰੁਪਏ ਅੱਗੇ ਘਟਿਆ।
ਆਏ ਵੇ ਮੇਰਾ ਗੋਲ ਗੱਪਾ। ਇਹ ਮੰਡੀ 'ਚ ਸਾਰੇ ਆਓ, ਖੁੱਲੇ ਲੁੱਟੋ, ਆਨੰਦ ਹੈ ਚੀਜ਼ ਦਾ, ਕਿਸੇ ਚੀਜ਼ ਦੀ ਕਮੀ ਨਹੀਂ ਖਾਣ ਪੀਣ।
ਚੱਲ ਕੋਈ ਨੀ, ਆ ਗਿਆ, ਅੱਠ ਸੌ ਘਟ ਗਿਆ।
ਮਾਲ ਬਹੁਤ ਵਧੀਆ ਵਿਕਦਾ, ਕੋਈ ਘਾਟਾ ਨਹੀਂ ਪੈਂਦਾ।
ਲਓ ਮਾਰਾ ਖੁਸ਼।
ਹਾਂ।
ਬਸ ਠੀਕ ਹੈ।
ਆ ਦੇ ਮੈਨੂੰ।
ਇਹਨੂੰ ਕੋਲ ਰੋਲ ਲੈਣੀ।
ਇਹ ਤੋਂ ਲੈ ਲਓ ਸੌ, ਇਹ ਤੋਂ ਲੈ ਲਓ।
ਨਹੀਂ।
ਖੁਸ਼ ਹੋ ਕੇ, ਖੁਸ਼ ਹੋ, ਖੁਸ਼ ਹੋ।
ਕੋਈ ਗੱਲ।
ਆ ਮੇਰਾ ਨੰਨੂ ਮੰਨੂ।
ਆ ਮੇਰਾ ਵੀਰ ਆ, ਸਾਡੇ ਗੋਲ ਗੱਪਾ ਹੈ। ਆਏ ਵੇ।
ਠੀਕ ਹੈ, ਤੇਰਾ ਦਿਓਰ ਆ।
ਕਿੰਨਾ ਮਰਜ਼ੀ ਲਾਇਆ, ਠੀਕ ਹੈ ਨਾ? ਗਿਆਰਾਂ ਦੇ ਉਹਦੇ ਵਿਕਣਗੇ, ਤੈਨੂੰ ਦਸ ਹਜ਼ਾਰ ਰੱਖਿਆ ਕ- ਹੈਂ? ਸੁਣ ਤਾਂ ਲੈ, ਤੇਰੀ ਪਰਚੀ ਉਹ ਚਾਰ ਸੌ ਰੁਪਇਆ ਉਹ ਦੇ ਦੂ ਪਰਚੀ ਦਾ, ਕਿੰਨਾ ਕਰ ਸਕਦਾ ਉਹ ਯਾਰ? ਬੰਮੇ ਖੜ ਜਾ ਯਾਰ, ਸੌਦਾ ਹੀ ਕਰਨਾ, ਫਿਰ ਕੀ ਲੋੜ ਯਾਰ ਭਕਾਈ ਮਾਰਨ ਦੀ?
ਮਹਿੰਗੇ ਹੋਣ ਲੱਗਿਆ ਫਿਰ ਤਾਂ।
ਚਾਰ ਸੌ ਰੁਪਏ ਤੇਰੀ ਪਰਚੀ ਤੈਨੂੰ ਉਹ ਦਵਾ ਦੂੰਗਾ, ਪਰਚੀ ਕਰਾ ਦੂੰ ਚਾਰ ਸੌ ਦੀ ਉਹ, ਤੈਨੂੰ ਦਸ ਹਜ਼ਾਰ ਤਰਦਾ ਮਿਲ ਜੂ ਤੈਨੂੰ, ਠੀਕ ਹੈ?
ਠੀਕ ਆ, ਫੜਾ ਪੰਮੇ।
ਤੂੰ ਮੱਥਾ ਮਾਰੀ ਨਾ, ਜੇ ਪੰਜ ਸੌ ਘੱਟ ਵੱਟ ਲੈ ਫਿਰ ਫਰਕ
ਤੇ ਆ ਬਾਈ ਦੋ ਨਗ ਲੈ ਗਿਆ ਹੈਗਾ, ਇਹਨਾਂ ਦਾ ਵੀ ਸੌਦਾ ਜੀ।
ਮੇਰਾ ਲੈ ਜੀ ਆ ਯਾਰ ਬੰਦਾ।
ਕੋਈ ਨਾ ਬਾਈ, ਇਹਨੇ ਪਾਈਆ ਪਾਈਆ ਕਰਕੇ ਵੇਚਣਾ, ਤੁਹਾਨੂੰ ਇਹ ਇਕੱਠੇ ਪੈਸੇ।
ਕੋਲੇ ਆਪੇ ਸੇ ਫੜ ਤੂੰ ਜਾ, ਤੇਰੀ ਵੀਡੀਓ ਬਣਾਉਣਾ।
ਆਪਣਾ ਕੀ ਨਾਂ ਸੀਗਾ ਜੀ ਵੇਚਣ ਵਾਲਾ ਦਾ? ਪਿੰਡ ਜੀ
ਉਧਰ ਪੈ ਗਿਆ।
ਕਿੰਨੇ ਸੌਦਾ ਹੋਇਆ ਜੀ?
ਇਹ ਦਸ ਹਜ਼ਾਰ ਚ ਬਈ ਲਿਖਾਈ ਬਾਈ ਪੰਮੇ ਦੀ ਆ ਸਮਾਲਸਰ ਤੋਂ।
ਠੀਕ ਹੈ ਜੀ। ਤੇ ਆਪਣਾ ਪਿੰਡ ਕਿਹੜਾ ਬਾਈ?
ਗੁਰੂ ਕਾ ਕੋਠਾ। ਵੇਚਣ ਵਾਲਾ ਬਾਈ ਢਲਵਾਂ ਵਾਲਾ। ਆਹ ਢਲਵਾਂ ਕੋ ਢਲਵਾਂ
ਆ ਭਗਤ ਹੱਥ ਰੱਖ ਕੋਲੇ ਪਾਸੇ ਕੋਲੇ
ਗੁਆਂਢੀ ਸਾਡਾ ਫਿਰ ਕੋਠਾ ਫਿਰ ਪਿੰਡ।
ਸਾਡਾ ਤਾਂ ਕਿੱਤਾ ਹੀ ਇਹ ਹੈ ਯਾਰ, ਇਧਰੋਂ ਆਏ ਇੱਧਰ
ਉਹੀ ਆ, ਤੁਹਾਨੂੰ ਪਤਾ ਵਜਨ ਮੁੱਲ ਇੰਨੇ ਕੁ ਦੀ ਹੈ।
ਹਾਂ, ਦਿਹਾੜੀ ਤਾਂ ਬਣਾਉਣੀ
ਬਣ ਗਿਆ ਪੰਦਰਾਂ ਸੌ ਬਣ ਗਿਆ। ਬਣ ਗਿਆ ਪੰਦਰਾਂ ਸੌ।
ਚੰਗਾ ਦਿਹਾੜੀ ਬਣਾ ਪ੍ਰਾਪਤੀ ਕਰਦੇ।
ਤੇ ਆ ਮੰਡੀ ਬਈ ਰਸ਼ ਹੋ ਗਿਆ ਪੂਰਾ, ਤੇ ਜਾਨਵਰ ਹੋਰ ਵੀ ਆ ਰਹੇ ਆ ਬਈ, ਤੇ ਹੁਣ ਬੋਲੀ ਹੋਣ ਲੱਗਦੀ ਹੈਗੀ, ਤੇ ਆਪਾਂ ਤੁਹਾਨੂੰ ਦਿਖਾਵਾਂਗੇ ਬੋਲੀ ਹੁੰਦੀ ਵੀ। ਤੇ ਸਾਰੇ ਜਾਨਵਰ ਤੁਰ ਫਿਰ ਕੇ ਦਿਖਾ ਦੇ ਆਸੇ ਪਾਸੇ ਮੰਡੀ ਸਾਰੀ। ਨਾਗ ਆਏ ਹੋਏ ਆ, ਬਹੁਤ ਜਾਨਵਰ ਆ ਰਹੇ ਆ। ਤੇ ਉਹ ਬੋਲੀ ਹੋਣ ਲੱਗੀ ਆ, ਦਿਖਾਉਣੇ ਆ ਬਈ ਉਧਰ।
ਬੋਲੇ ਦੁੱਧ ਵਾਲੀ ਬੱਕਰੀ ਪੰਜ ਪੰਜ ਹਜ਼ਾਰ ਜੀ, ਪੰਜ ਹਜ਼ਾਰ ਜੀ।
ਪਾ ਪਾ ਲਿਆ ਪੰਜ ਸੌ ਪਾ ਜਾ।
ਸਾਢੇ ਪੰਜ ਜੀ। ਛੇ ਹਜ਼ਾਰ
ਕਰ ਭੱਜੋ ਨਾ, ਇੱਥੇ ਆ ਜਾਓ ਹੁਣ। ਮੈਂ ਤਾਂ ਆ ਗਿਆ ਨਹੀਂ ਰਹਿਣਾ।
ਸੱਤ ਹਜ਼ਾਰ ਜੀ।
ਦੇਖ ਪੜਾ ਕੇ ਪਾਓ ਪੰਜ ਪੰਜ ਸੌ।
ਸੱਤ ਹਜ਼ਾਰ ਜੀ। ਦੁੱਧ ਵਾਲੀ ਬੱਕਰੀ ਸੱਤ ਹਜ਼ਾਰ ਜੀ। ਬਹੱਤਰ ਸੌ ਜੀ।
ਪਚੱਤਰ ਸੌ ਕਰ ਯਾਰ ਤੂੰ।
ਪਚੱਤਰ ਸੌ ਜੀ। ਹਾਂਜੀ, ਪਚੱਤਰ ਸੌ ਜੀ। ਹੈ ਜੀ ਕੋਈ? ਆਜੋ ਫਿਰ ਗਾਂ ਆ। ਬੋਲੋ ਜੀ ਬੱਕਰੇ ਦਾ ਜੀ।
ਬੋਲੋ ਬਾਈ।
ਆ ਬੋਲੋ ਜੀ।
ਛੇ ਹਜ਼ਾਰ ਰੱਖ।
ਛੇ ਹਜ਼ਾਰ ਜੀ।
ਸੱਤ ਹਜ਼ਾਰ।
ਸੱਤ ਹਜ਼ਾਰ ਜੀ। ਅੱਠ ਹਜ਼ਾਰ। ਅੱਠ ਹਜ਼ਾਰ ਜੀ। ਸਾਢੇ ਅੱਠ ਜੀ। ਸਾਢੇ ਅੱਠ ਜੀ। ਛਿਆਸੀ ਸੌ ਜੀ। ਛਿਆਸੀ ਸੌ ਜੀ।
ਚੀਜ਼ ਆ ਚੀਜ਼ ਇੱਕ।
ਛਿਆਸੀ ਕਿਹੜਾ ਮਗਰ? ਨੌ ਹਜ਼ਾਰ ਜੀ। ਨੌ ਹਜ਼ਾਰ ਜੀ। ਨੌ ਹਜ਼ਾਰ ਜੀ। ਹਾਂਜੀ, ਨੌ ਹਜ਼ਾਰ ਜੀ। ਹੈ ਜੀ ਕੋਈ?
ਸੌ ਉੱਪਰ।
ਇਕਾਨਵੇਂ ਸੌ ਜੀ। ਇਕਾਨਵੇਂ ਸੌ ਜੀ।
ਨੇੜੇ ਜਗ੍ਹਾ ਪਚਾਨਵੇਂ ਸੌ।
ਪਚਾਨਵੇਂ ਸੌ ਜੀ। ਪਚਾਨਵੇਂ ਸੌ।
ਚੱਲਣ ਨੌ ਹਜ਼ਾਰ ਪੰਜ ਸੌ ਹੁੰਦਾ ਨਾ।
ਪਚਾਨਵੇਂ ਸੌ ਜੀ।
ਹਾਂ, ਬਾਅਦ ਚ ਵੇਖਾਂਗੇ।
ਪਚਾਨਵੇਂ ਬਾਅਦ। ਹਾਂਜੀ, ਪਚਾਨਵੇਂ ਸੌ ਜੀ। ਹੈ ਜੀ ਕੋਈ ਹੋਰ ਪਚਾਨਵੇਂ ਸੌ?
ਦੋ ਲਿਖਾਓ ਯਾਰ।
ਛਿਆਨਵੇਂ ਸੌ।
ਛਿਆਨਵੇਂ ਸੌ ਜੀ।
ਕਰਦਾ ਪੂਰਾ ਜਿਹੜਾ ਕਰਦਾ ਫੜ ਲਓ।
ਛਿਆਨਵੇਂ ਸੌ ਜੀ।
ਸੌ ਹੋਰ ਪਾ ਹਣੀ।
ਸਤਾਨਵੇਂ ਸੌ ਜੀ।
ਪੂਰਾ ਕਰ ਦੇਵਾ ਮਰਜੀ ਫੜ ਲਓ।
ਸਤਾਨਵੇਂ ਸੌ ਜੀ।
ਛਿਆਨਵੇਂ ਸੌ।
ਪਰਚੀ ਕਰਾ ਲੱਕੜੀ ਲੈ ਕੇ ਨਾ।
ਅਠਾਨਵੇਂ ਸੌ ਜੀ।
ਮੈਂ ਦੇਣੀ ਆ ਕੰਮ।
ਅਠਾਨਵੇਂ ਸੌ ਜੀ।
ਪੂਰਾ ਦਸ ਹਜ਼ਾਰ ਕਰ ਜੰਟੇ ਦਾ ਯਾਰ।
ਦਸ ਹਜ਼ਾਰ ਜੰਟੇ ਦਾ ਜੀ। ਦਸ ਹਜ਼ਾਰ।
ਦਸ ਹਜ਼ਾਰ ਲੈ ਫੜਾ।
ਦਸ ਹਜ਼ਾਰ ਇੱਕ ਸੌ ਜੀ।
ਤੂੰ ਚੱਲ।
ਦਸ ਹਜ਼ਾਰ ਦੋ ਸੌ ਜੀ।
ਦੋ ਸੌ ਚਲੋ।
ਦਸ ਹਜ਼ਾਰ
ਦੋ ਸੌ ਜਿਹੜਾ ਮਰਜੀ ਫੜੋ।
ਦਸ ਹਜ਼ਾਰ ਦੋ ਸੌ ਜੀ। ਹਾਂਜੀ ਭਾਈ ਦੇਈਏ।
ਦੇ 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 ਯਾਰ, ਦੇ ਦੇ ਹੁਣ ਤਾਂ। ਲਿਖਾਈ ਮੇਰੀ ਦੋਨੇ ਪਾਸੇ ਲਿਖਾਈ ਮੇਰੀ ਲਿਆ।
ਬਹੁਤ ਲੱਗੇ।
ਦਸ ਦੋ ਸੌ ਦਾ ਲਿਖਾਈ। ਸਾਢੇ ਦਸ।
ਸਾਢੇ ਦਸ, ਸਾਢੇ ਦਸ।
ਓ ਸੌਦਾ ਹੋ ਗਿਆ ਬਾਈ, ਸੌਦਾ ਹੋ ਗਿਆ।
ਬੋਲੋ ਪੰਜ ਹਜ਼ਾਰ ਜੀ, ਪਚਵੰਜਾ ਸੌ ਜੀ, ਛੇ ਹਜ਼ਾਰ, ਛੇ ਹਜ਼ਾਰ ਜੀ, ਪੈਂਹਠ ਸੌ ਜੀ, ਸੱਤ ਹਜ਼ਾਰ ਕਰ, ਸੱਤ ਹਜ਼ਾਰ ਕਰੋ, ਅੱਠ ਹਜ਼ਾਰ ਜੀ, ਨੌ ਹਜ਼ਾਰ ਕਰੋ, ਨੌ ਹਜ਼ਾਰ ਜੀ, ਨੌ ਹਜ਼ਾਰ ਜੀ, ਸਾਢੇ ਨੌ ਕਰਿਓ, ਸਾਢੇ ਨੌ ਜੀ। ਆਹ ਤਾਂ ਪੁੱਛੋ ਬਾਈ, ਸਾਢੇ ਨੌ ਜੀ। ਹਾਂਜੀ ਬਾਈ। ਨਹੀਂ ਬਾਈ। ਕਿੰਨੇ ਦੀ?
ਚਲੋ ਗਾਂਹ ਚਲੋ ਯਾਰ।
ਬੱਕਰਾ ਖੜਾ ਆ, ਬੋਲੋ ਬੱਕਰੇ ਦਾ ਜੀ। ਆ ਰਹਿ ਗਿਆ ਇੱਕ। ਚਾਰ ਹਜ਼ਾਰ ਜੀ, ਪੰਜ ਕਰ ਦੇ, ਪੰਜ ਹਜ਼ਾਰ ਜੀ, ਪਚਵੰਜਾ ਸੌ, ਪਚਵੰਜਾ ਸੌ ਜੀ, ਛੇ ਹਜ਼ਾਰ ਜੀ, ਛੇ ਹਜ਼ਾਰ ਜੀ, ਸਤਾਹਠ ਸੌ, ਛੇ ਹਜ਼ਾਰ ਜੀ, ਸਤਾਹਠ ਸੌ ਕਰ ਦੇ, ਇਕਾਹਠ ਸੌ ਜੀ, ਪੈਂਹਠ ਸੌ ਜੀ, ਪੈਂਹਠ ਸੌ ਜੀ, ਛਿਆਹਠ ਸੌ ਜੀ, ਸਤਾਹਠ ਸੌ ਜੀ, ਸੱਤ ਹਜ਼ਾਰ ਜੀ, ਸੱਤ ਹਜ਼ਾਰ ਜੀ।
ਪੈਂਹਠ ਸੌ ਕਰਦੇ,
ਹਾਂਜੀ, ਸੱਤ ਹਜ਼ਾਰ ਜੀ। ਹਾਂਜੀ, ਇਕਹੱਤਰ ਸੌ ਜੀ, ਇਕਹੱਤਰ ਸੌ ਜੀ, ਇਕਹੱਤਰ ਸੌ ਜੀ, ਇਕਹੱਤਰ ਸੌ ਜੀ, ਇਕਹੱਤਰ ਸੌ ਜੀ।
ਤੇ ਬਈ ਅੱਜ ਦੀ ਵੀਡੀਓ ਆਪਣੀ ਇੱਥੇ ਹੀ ਖਤਮ ਹੁੰਦੀ ਆ। ਬਹੁਤ ਵਧੀਆ ਬਾਈ ਸੌਦੇ ਕਰਾਉਂਦੇ ਆ, ਕਿਸੇ ਨਾਲ ਕੋਈ ਭੇਦਭਾਵ ਨਹੀਂ ਕਰਦੇ, ਜਮਾਂ ਠੱਗੀ ਠੁੱਗੀ ਵਾਲਾ ਕੋਈ ਕੰਮ ਨਹੀਂ ਬਈ। ਤੇ ਬੋਲੀ ਬੋਲੀ ਬਹੁਤ ਵਧੀਆ ਲੱਗਦੀ ਆ। ਰੋਟੀ ਪਾਣੀ ਦਾ ਵੀ ਬਈ ਫੁੱਲ ਪ੍ਰਬੰਧ ਹੁੰਦਾ, ਚਾਹ ਪਾਣੀ ਬਈ ਚੱਲਦੀ ਆ। ਆਏ ਬੁੱਧਵਾਰ ਬਈ ਮੰਡੀ ਲੱਗਦੀ ਆ।